ਅਤੇ ਰੀਤੀਆਂ ਮੇਰੇ ਤੇ ਬੋਝ ਨੇ ਬੋਝ ਆ ਬੋਝ ਨੇ ਰੀਤੀਆਂ ਮੇਰੇ ਤੇ ਈਆਂ ਮਾਪਿਆਂ ਤੇ ਬੋਝ ਲੁੱਡੀਆਂ ਨੇ ਇਸ ਗੱਲ ਦੀ ਥੋੜੀ ਥੋੜੀ ਸਮਝ ਤਾਂ ਮੈਨੂੰ ਹਸਤੈ ਲੱਗੀ ਜਦੋਂ ਤਿੰਨ ਘਣਾ ਤੋਂ ਬਾਅਦ ਪੁੱਤ ਦੀ ਖਾਤਰ ਮੇਰੇ ਬੀਬੀ ਤੇ ਤਾਂ ਪੈਨੇ ਸੁੱਖਾ ਸੁੱਖੀਆਂ ਹਮਨਾ ਤੇ ਰਗੜੇ ਜਿਲ੍ਹਾ ਪਸ਼ਾਕ ਕਪੂਥਲਾ ਵੱਲੋਂ ਅੱਜ ਵੀ ਸ਼ੁਰੰਗਵੰਚ ਦਿਵਸ ਮੌਕੇ ਨਾਟਕ ਮੰਚਨਾ ਜੋ ਜੀਐਨਈ ਯੂਨੀਵਰਸਿਟੀ ਕਪੂਥਲਾ ਦੇ ਵਿੱਚ ਕਰਵਾਇਆ ਗਿਆ ਆ ਨਿਰਦੇਸ਼ਕ ਔਰ ਲੇਖਕ ਰਾਹਾਂ ਵਿੱਚ ਅੰਗਿਆਰ ਬੜੇ ਸੀ ਨਾਟਕ ਦੇ ਰਾਜਵਿੰਦਰ ਸਮਰਾਲਾ ਜੀ ਵੱਲੋਂ ਆਪਣੀ ਨਾਟ ਮੰਡਲੀ ਪੂਰੀ ਲੈ ਕੇ ਉਹ ਇੱਥੇ ਨੇ ਕੀਮਤੀ ਸਮੇਂ ਵਿੱਚ ਸਾਡੇ ਕੋਲ ਪਹੁੰਚੇ ਤੇ ਉਹਨਾਂ ਨੇ ਜ਼ਿਲ੍ਹਾ ਪਸ਼ਾ ਦਫ਼ਤਰ ਕਪੂਰਥਲਾ ਦੇ ਸੱਦੇ ਤੇ ਇਸ ਨਾਟਕ ਨੂੰ ਜੀਐਨਯੂਨੀਵਰਸਿਟੀ ਦੇ ਵਿਹੜੇ ਦੇ ਵਿੱਚ ਉਹਨਾਂ ਦੀ ਸਟੇਜ ਤੇ ਨੂਰ ਕਮਲ ਅਦਾਕਾਰਾ ਦੁਆਰਾ ਪੇਸ਼ ਕੀਤਾ ਗਿਆ ਇਹ ਬਾ ਕਮਾਲ ਨਾਟਕ ਸੀ ਕਿ ਇਸ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਕੁਝ ਹਰਡਾਂਦੇ ਹਾਂ ਬਹੁਤ ਕੁਝ ਉਤਾਰ-ਛੜਾ ਦੇਖਦੇ ਹਾਂ ਬੜੇ ਤਜਰਬੇ ਹੁੰਦੇ ਸਾਡੀ ਜ਼ਿੰਦਗੀ ਦੇ ਵਿੱਚ ਪਰ ਉਹਨਾਂ ਨੂੰ ਬਿਆਨ ਆਪਾਂ ਕਈ ਵਾਰ ਆਪਣੇ ਅੰਦਰ ਤੱਕ ਹੀ ਉਹਨਾਂ ਵਿਚਾਰਾਂ ਨੂੰ ਸਾਂਭ ਲੈਣੇ ਹਾਂ ਸਮਾਜ ਤੱਕ ਉਹਨਾਂ ਨੂੰ ਨਹੀਂ ਲੱਗ ਕੇ ਆਉਂਦੇ ਨਾਟਕਲਾ ਅਜਹੀ ਕਲਾ ਹੈ ਕਿ ਅਜੇ ਹੀ ਸੁੱਤੇ ਹੋਏ ਵਿਚਾਰਾਂ ਨੂੰ ਭਾਵਨਾ ਨੂੰ ਬਲਵਲਿਆ ਨੂੰ ਸਟੇਜ ਤੇ ਲੈ ਕੇ ਆਉਂਦੀ ਹੈ ਤੇ ਸਾਹਮਣੇ ਦਰਸ਼ਕਾਂ ਨੂੰ ਝੰਡੋੜਦੀ ਹੈ ਕਿ ਇਨ੍ਹਾਂ ਨਤੀ ਇਹਨਾਂ ਮੁਸ਼ਕਿਲਾਂ ਦਾ ਹੱਲ ਕੀ ਹੋ ਸਕਦਾ ਹੈ ਕਿ ਮੁਸ਼ਕਿਲਾਂ ਕੋਈ ਵੀ ਮਨੁੱਖੀ ਜੀਵਨ ਅਜਿਹਾ ਨਹੀਂ ਹੈ ਜੋ ਮੁਸ਼ਕਿਲਾਂ ਤੋਂ ਪਰੇ ਹੋਵੇ ਤੇ ਇਹਨਾਂ ਮੁਸ਼ਕਿਲਾਂ ਚੋਂ ਕਿਵੇਂ ਨਿਕਲਿਆ ਜਾ ਸਕਦਾ ਹੈ ਆਪਣੇ ਖੰਭਾਂ ਨੂੰ ਪਰਵਾਜ਼ ਕਿਵੇਂ ਦਿੱਤੀ ਜਾ ਸਕਦੀ ਹੈ ਆਪਾਂ ਉੱਚੀ ਉਡਾਨ ਕਿਵੇਂ ਭਰ ਸਕਦੇ ਹਾਂ ਇਹ ਇੱਕ ਬਹੁਤ ਹੀ ਬਾਕਮਾਲ ਵਿਦਾ ਹੈ ਜਿਸ ਰਾਹੀਂ ਆਪਾਂ ਦਰਸ਼ਕਾਂ ਨੂੰ ਉਹ ਚੀਜ਼ਾਂ ਉਹਨਾਂ ਦੇ ਅੰਦਰ ਭਰ ਭਰ ਸਕਦੇ ਹਾਂ ਤੇ ਰਾਜਵਿੰਦਰ ਸਮਰਾਲਾ ਜੀ ਦਾ ਇਹ ਜਿਹੜਾ ਉਪਰਾਲਾ ਸੀਗਾ ਇਹ ਬਾਕਮਾਲ ਸੀਗਾ ਬਹੁਤ ਹੀ ਖੂਬਸੂਰਤ ਸੀਗਾ ਕਿ ਉਹਨਾਂ ਨੇ 300 ਲਗਭਗ 300 ਵਿਦਿਆਰਥੀ ਤੇ ਡੈਲੀਗੇਟਸ ਨੂੰ ਬੰਨ ਕੇ ਰੱਖ ਦਿੱਤਾ ਕਿ 1.5 ਘੰਟੇ ਦਾ ਜਿਹੜਾ ਇਹ ਸਮਾਗਮ ਸੀਗਾ ਖਦਰ ਦੀ ਉਧਰ ਨਹੀਂ ਹੋਈ ਔਰ ਨੂਰ ਕਮਲ ਦੀ ਜਿਹੜੀ ਅਦਾਕਾਰੀ ਸੀਗੀ ਉਹ ਵੀ ਬਾਕਮਾਲ ਸੀਗੀ ਕਿ ਉਹਨੇ ਜਿਸ ਤਰ੍ਹਾਂ ਇਸ ਨਾਟਕ ਵਿੱਚ ਜਾਣ ਪਾਈ ਹੈ ਜਿਵੇਂ ਕਹਿੰਦੇ ਹਨ ਨਾ ਕਿ ਰੂਹ ਬਿਨਾ ਸਰੀਰ ਬੇਜਾਨ ਹੈ ਮਰ ਚੁੱਕਾ ਹੈ ਉਸੇ ਤਰ੍ਹਾਂ ਇਹ ਨਾਟਕ ਨੂਰ ਕਮਲ ਦੀ ਅਦਾਕਾਰੀ ਨਾਲ ਜਿਹੜਾ ਰੂਹ ਨਾਲ ਭਰਿਆ ਹੋਇਆ ਸੀਗਾ ਔਰ ਜਿਹਨੇ ਬਹੁਤ ਕੁਝ ਸਾਨੂੰ ਸੰਦੇਸ਼ ਦਿੱਤਾ ਔਰ ਸਾਡੇ ਮਨਾਂ ਨੂੰ ਝੰਡੂੜ ਕੇ ਰੱਖ ਦਿੱਤਾ ਔਰ ਮੈਨੂੰ ਲੱਗਦਾ ਹੈ ਔਰ ਮੈਂ ਉਮੀਦ ਵੀ ਕਰਦੀ ਹਾਂ ਕਿ ਇਸ ਨਾਟਕ ਤੋਂ ਬਾਅਦ ਵਿਦਿਆਰਥੀਆਂ ਦੀ ਸਿੱਖਿਆ ਬਹੁਤ ਬਦਲੇਗੀ ਔਰ ਬਹੁਤ ਪ੍ਰੇਰਿਤ ਹੋਏਗੇ ਬਹੁਤ-ਬਹੁਤ ਧੰਨਵਾਦ ਥੈਂਕ ਯੂ ਮੈਡੀਕਲ ਜਾਨੀ ਕਿ ਪਾਸ਼ਾ ਬਪਾਕ ਕਪੂਰਥਲਾ ਦੇ ਵੱਲੋਂ ਅੱਜ ਪੰਜਾਬੀ ਰੰਗਮঞ্চ ਦਿਵਸ ਦੇ ਉੱਤੇ ਨਾਟਕ ਦੀ ਪੇਸ਼ਕਾਰੀ ਕਰਵਾਈ ਮੇਰੀ ਟੀਮ ਨੇ ਨਾਟਕ ਦੀ ਪੇਸ਼ਕਾਰੀ ਕੀਤੀ ਅਕਸਨ ਮਰ ਸਮਰਾੜਾ ਨੇ ਸੁਖਿੰਦਰ ਬਰத் ਦੀ ਜ਼ਿੰਦਗੀ ਤੇ ਆਧਾਰਿਤ ਨਾਟਕ ਰਾਂ ਵਿੱਚ ਅੰਗਿਆਰ ਵੜੀ ਸੀ ਉਸ ਦੀ ਪੇਸ਼ਕਾਰੀ ਹੋਈ ਜੀਐਨਆਈ ਯੂਨੀਵਰਸਿਟੀ ਦੇ ਵਿੱਚ ਸੋ ਤਕਰੀਬਨ 300 ਤੋਂ ਲੈ ਕੇ 400 ਬੱਚਿਆਂ ਨੇ ਇਸ ਜਿਹੜਾ ਹੈ ਨਾਟਕ ਨੂੰ ਵੇਖਿਆ ਤੇ ਸਾਰਿਆਂ ਨੇ ਇਸ ਨਾਟਕ ਦੀ ਪ੍ਰਸ਼ੰਸਾ ਕੀਤੀ ਤੇ ਮੈਂ ਆਪਣੇ ਵੱਲੋਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਪਾਸ਼ਾ ਲੈਵਿਸ ਡਿਸਟ੍ਰਿਕਟ ਦੇ ਜਿਹੜੇ ਸਾਡੇ ਅਧਿਕਾਰੀ ਨੇ ਸਾਡੀ ਭੈਣ ਜਸਪ੍ਰੀਤ ਕੌਰ ਖਰਨਾਵਾ ਇਹ ਉਹਨਾਂ ਨੇ ਜਿਹੜਾ ਹੈ ਬਹੁਤ ਸੋਹਣਾ ਪ੍ਰਬੰਧ ਕੀਤਾ ਬਹੁਤ ਕਮਾਲ ਦਾ ਅਰੇਂਜ ਕੀਤਾ ਤੇ ਪਾਸ਼ਾ ਰਿਪਾਰ ਮੰਚਲਾ ਕਪੂਰਤਲਾ ਅੱਗੇ ਵੀ ਜਿਹੜਾ ਹੈ ਬਹੁਤ ਸਾਰੀਆਂ ਸਹਾਇਤਿਕ ਬਹੁਤ ਸਾਰੀਆਂ ਜੁੜੀਆਂ ਨੇ ਸਮਾਜਿਕ اور ਬਹੁਤ ਸਾਰੀਆਂ ਖਲਾਫਤਕ ਸਰਗਰਮੀਆਂ ਕਰਦਾ ਰਹਿੰਦਾ ਹੈ ਅਲੱਗ-ਅਲੱਗ ਜਿਹੜੀਆਂ ਸਹਿਤੀਆਂ ਬਣ ਗਈਆਂ ਨੇ ਉਹਨਾਂ ਦੇ ਉੱਤੇ ਪ੍ਰੋਗਰਾਮ ਕਰਵਾਉਂਦਾ ਰਹਿੰਦਾ ਹੈ ਔਰ ਖਾਸ ਕਰਕੇ ਜੱਫਾ ਗਲ ਲਈ ਪਾਸ਼ਾ ਦੇ ਉੱਤੇ ਜਿਹੜੀ ਹੈ ਪਹਿਰੇਦਾਰੀ ਦੇ ਰਿਹਾ ਹੈ ਮਾਪੋ ਦੀ ਪੰਜਾਬੀ ਦੇ ਲਈ ਪਾਸ਼ਾ ਜਿਲ੍ਹਾ ਫੂਕੀਆਂ ਦਾ ਬਹੁਤ ਬੜਾ ਸਮਾਂ ਇਹਨਾਂ ਦੀ ਸੋਚੀ ਟੀਮ ਦਾ ਆਪਣੇ ਬਹੁਤ ਬਹੁਤ ਸ਼ੁਕਰਗੁਜ਼ਾਰ